ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਦੀ ਪੰਜਵੀਂ ਲਿਸਟ ਜਾਰੀ ਕਰ ਦਿੱਤੀ ਗਈ ਹੈ। ਸੂਚੀ ਦੇ ਵਿੱਚ ਕੁੱਲ ਇੱਕ ਸੌ ਗਿਆਰਾਂ ਉਮੀਦਵਾਰਾਂ ਦੇ ਨਾਮ ਸ਼ਾਮਲ ਹਨ। ਭਾਜਪਾ ਨੇ ਬਾਲੀਵੁੱਡ ਅਦਾਕਾਰ ਕੰਗਨਾ ਰਣੌਤ ਨੂੰ ਹਿਮਾਚਲ ਦੀ ਮੰਡੀ ਤੋਂ ਟਿਕਟ ਦਿੱਤੀ ਹੈ, ਜਦੋਂ ਕਿ ਯੂਪੀ ਦੇ ਮੇਰਠ ਸੀਟ ਤੋਂ ਅਰੁਣ ਗੋਵਿਲ ਨੂੰ ਆਪਣਾ ਉਮੀਦਵਾਰ ਐਲਾਨਿਆ ਹੈ। ਇਸ ਵਾਰ ਪਾਰਟੀ ਨੇ ਪੀਲੀਭੀਤ ਤੋਂ ਮੌਜੂਦਾ ਸੰਸਦ ਮੈਂਬਰ ਵਰੁਣ ਗਾਂਧੀ ਦੀ ਟਿਕਟ ਰੱਦ ਕਰ ਦਿੱਤੀ ਹੈ। ਭਾਜਪਾ ਨੇ ਗਾਜ਼ੀਆਬਾਦ ਸੀਟ ਤੋਂ ਵਰੁਣ ਗਾਂਧੀ ਦੀ ਥਾਂ ਜਿਤਿਨ ਪ੍ਰਸਾਦ ਅਤੇ ਮੌਜੂਦਾ ਸੰਸਦ ਮੈਂਬਰ ਅਤੇ ਕੇਂਦਰੀ ਮੰਤਰੀ ਜਨਰਲ ਵੀ ਕੇ ਸਿੰਘ ਦੀ ਥਾਂ ਅਤੁਲ ਗਰਗ ਨੂੰ ਟਿਕਟ ਦਿੱਤੀ ਹੈ। ਜਨਰਲ ਵੀ ਕੇ ਸਿੰਘ ਨੇ ਖੁਦ ਚੋਣ ਲੜਨ ਤੋਂ ਇਨਕਾਰ ਕਰ ਦਿੱਤਾ। ਭਾਜਪਾ ਦੀ ਪੰਜਵੀਂ ਸੂਚੀ ਦੇ ਵਿੱਚ ਯੂਪੀ ਦੀਆਂ ਤੇਰਾਂ ਲੋਕ ਸਭਾ ਸੀਟਾਂ ਦੇ ਨਾਲ-ਨਾਲ ਆਂਧਰਾ ਪ੍ਰਦੇਸ਼ ਦੀਆਂ ਛੇ ਸੀਟਾਂ, ਬਿਹਾਰ ਦੀਆਂ ਸਤਾਰਾਂ ਸੀਟਾਂ, ਗੋਆ ਦੀ ਇੱਕ ਸੀਟ, ਗੁਜਰਾਤ ਦੀਆਂ ਛੇ ਸੀਟਾਂ, ਹਰਿਆਣਾ ਦੀਆਂ ਚਾਰ ਸੀਟਾਂ, ਹਿਮਾਚਲ ਪ੍ਰਦੇਸ਼ ਦੀਆਂ ਦੋ ਸੀਟਾਂ, ਝਾਰਖੰਡ ਦੀਆਂ ਤਿੰਨ ਸੀਟਾਂ ਦੇ ਉਮੀਦਵਾਰ ਸ਼ਾਮਲ ਹਨ। ਕਰਨਾਟਕਾ ਤੇ ਕੇਰਲ ਦੇ ਵਿੱਚ ਚਾਰ ਚਾਰ, ਮਹਾਰਾਸ਼ਟਰ ਦੇ ਵਿੱਚ ਤਿੰਨ, ਮਿਜ਼ੋਰਮ ਦੇ ਵਿੱਚ ਇੱਕ, ਉੜੀਸਾ ਦੇ ਵਿੱਚ ਅਠਾਰਾਂ, ਰਾਜਸਥਾਨ ਦੇ ਵਿੱਚ ਸੱਤ, ਸਿੱਕਮ ਦੇ ਵਿੱਚ ਇੱਕ, ਤੇਲੰਗਾਨਾ ਦੇ ਵਿੱਚ ਦੋ ਅਤੇ ਪੱਛਮੀ ਬੰਗਾਲ ਦੇ ਵਿੱਚ ਉੱਨੀ ਸੀਟਾਂ ਤੇ ਚੋਣਾਂ ਦਾ ਐਲਾਨ ਕੀਤਾ ਹੈ। Bureau report, S M Z news. Bharatiya Janata Party ਦੇ ਉਮੀਦਵਾਰਾਂ ਦੀ ਪੰਜਵੀਂ ਲਿਸਟ ਜਾਰੀ ਕਰ ਦਿੱਤੀ ਗਈ ਹੈ। ਸੂਚੀ ਦੇ ਵਿੱਚ ਕੁੱਲ ਇੱਕ ਸੌ ਗਿਆਰਾਂ ਉਮੀਦਵਾਰਾਂ ਦੇ ਨਾਮ ਸ਼ਾਮਲ ਹਨ। ਭਾਜਪਾ ਨੇ ਬਾਲੀਵੁੱਡ ਅਦਾਕਾਰ ਕੰਗਨਾ ਰਣੌਤ ਨੂੰ ਹਿਮਾਚਲ ਦੀ ਮੰਡੀ ਤੋਂ ਟਿਕਟ ਦਿੱਤੀ ਹੈ, ਜਦੋਂ ਕਿ ਯੂਪੀ ਦੇ ਮੇਰਠ ਸੀਟ ਤੋਂ ਅਰੁਣ ਗੋਵਿਲ ਨੂੰ ਆਪਣਾ ਉਮੀਦਵਾਰ ਐਲਾਨਿਆ ਹੈ। ਇਸ ਵਾਰ ਪਾਰਟੀ ਨੇ ਪੀਲੀਭੀਤ ਤੋਂ ਮੌਜੂਦਾ ਸੰਸਦ ਮੈਂਬਰ ਵਰੁਣ ਗਾਂਧੀ ਦੀ ਟਿਕਟ ਰੱਦ ਕਰ ਦਿੱਤੀ ਹੈ। ਭਾਜਪਾ ਨੇ ਗਾਜ਼ੀਆਬਾਦ ਸੀਟ ਤੋਂ ਵਰੁਣ ਗਾਂਧੀ ਦੀ ਥਾਂ ਜਿਤਿਨ ਪ੍ਰਸਾਦ ਅਤੇ ਮੌਜੂਦਾ ਸੰਸਦ ਮੈਂਬਰ ਅਤੇ ਕੇਂਦਰੀ ਮੰਤਰੀ ਜਨਰਲ ਵੀ ਕੇ ਸਿੰਘ ਦੀ ਥਾਂ ਅਤੁਲ ਗਰਗ ਨੂੰ ਟਿਕਟ ਦਿੱਤੀ ਹੈ। ਜਨਰਲ ਵੀ ਕੇ ਸਿੰਘ ਨੇ ਖੁਦ ਚੋਣ ਲੜਨ ਤੋਂ ਇਨਕਾਰ ਕਰ ਦਿੱਤਾ। ਭਾਜਪਾ ਦੀ ਪੰਜਵੀਂ ਸੂਚੀ ਦੇ ਵਿੱਚ ਯੂਪੀ ਦੀਆਂ ਤੇਰਾਂ ਲੋਕ ਸਭਾ ਸੀਟਾਂ ਦੇ ਨਾਲ-ਨਾਲ ਆਂਧਰਾ ਪ੍ਰਦੇਸ਼ ਦੀਆਂ ਛੇ ਸੀਟਾਂ, ਬਿਹਾਰ ਦੀਆਂ ਸਤਾਰਾਂ ਸੀਟਾਂ, ਗੋਆ ਦੀ ਇੱਕ ਸੀਟ, ਗੁਜਰਾਤ ਦੀਆਂ ਛੇ ਸੀਟਾਂ, ਹਰਿਆਣਾ ਦੀਆਂ ਚਾਰ ਸੀਟਾਂ, ਹਿਮਾਚਲ ਪ੍ਰਦੇਸ਼ ਦੀਆਂ ਦੋ ਸੀਟਾਂ, ਝਾਰਖੰਡ ਦੀਆਂ ਤਿੰਨ ਸੀਟਾਂ ਦੇ ਉਮੀਦਵਾਰ ਸ਼ਾਮਲ ਹਨ। ਕਰਨਾਟਕਾ ਤੇ ਕੇਰਲ ਦੇ ਵਿੱਚ ਚਾਰ ਚਾਰ, ਮਹਾਰਾਸ਼ਟਰ ਦੇ ਵਿੱਚ ਤਿੰਨ, ਮਿਜ਼ੋਰਮ ਦੇ ਵਿੱਚ ਇੱਕ, ਉੜੀਸਾ ਦੇ ਵਿੱਚ ਅਠਾਰਾਂ, ਰਾਜਸਥਾਨ ਦੇ ਵਿੱਚ ਸੱਤ, ਸਿੱਕਮ ਦੇ ਵਿੱਚ ਇੱਕ, ਤੇਲੰਗਾਨਾ ਦੇ ਵਿੱਚ ਦੋ ਅਤੇ ਪੱਛਮੀ ਬੰਗਾਲ ਦੇ ਵਿੱਚ ਉੱਨੀ ਸੀਟਾਂ ਤੇ ਚੋਣਾਂ ਦਾ ਐਲਾਨ ਕੀਤਾ ਹੈ। Bureau report, S M Z news. Bharatiya Janata Party ਦੇ ਉਮੀਦਵਾਰਾਂ ਦੀ ਪੰਜਵੀਂ ਲਿਸਟ ਜਾਰੀ ਕਰ ਦਿੱਤੀ ਗਈ ਹੈ। ਸੂਚੀ ਦੇ ਵਿੱਚ ਕੁੱਲ ਇੱਕ ਸੌ ਗਿਆਰਾਂ ਉਮੀਦਵਾਰਾਂ ਦੇ ਨਾਮ ਸ਼ਾਮਲ ਹਨ। ਭਾਜਪਾ ਨੇ ਬਾਲੀਵੁੱਡ ਅਦਾਕਾਰ ਕੰਗਨਾ ਰਣੌਤ ਨੂੰ ਹਿਮਾਚਲ ਦੀ ਮੰਡੀ ਤੋਂ ਟਿਕਟ ਦਿੱਤੀ ਹੈ, ਜਦੋਂ ਕਿ ਯੂਪੀ ਦੇ ਮੇਰਠ ਸੀਟ ਤੋਂ ਅਰੁਣ ਗੋਵਿਲ ਨੂੰ ਆਪਣਾ ਉਮੀਦਵਾਰ ਐਲਾਨਿਆ ਹੈ। ਇਸ ਵਾਰ ਪਾਰਟੀ ਨੇ ਪੀਲੀਭੀਤ ਤੋਂ ਮੌਜੂਦਾ ਸੰਸਦ ਮੈਂਬਰ ਵਰੁਣ ਗਾਂਧੀ ਦੀ ਟਿਕਟ ਰੱਦ ਕਰ ਦਿੱਤੀ ਹੈ। ਭਾਜਪਾ ਨੇ ਗਾਜ਼ੀਆਬਾਦ ਸੀਟ ਤੋਂ ਵਰੁਣ ਗਾਂਧੀ ਦੀ ਥਾਂ ਜਿਤਿਨ ਪ੍ਰਸਾਦ ਅਤੇ ਮੌਜੂਦਾ ਸੰਸਦ ਮੈਂਬਰ ਅਤੇ ਕੇਂਦਰੀ ਮੰਤਰੀ ਜਨਰਲ ਵੀ ਕੇ ਸਿੰਘ ਦੀ ਥਾਂ ਅਤੁਲ ਗਰਗ ਨੂੰ ਟਿਕਟ ਦਿੱਤੀ ਹੈ। ਜਨਰਲ ਵੀ ਕੇ ਸਿੰਘ ਨੇ ਖੁਦ ਚੋਣ ਲੜਨ ਤੋਂ ਇਨਕਾਰ ਕਰ ਦਿੱਤਾ। ਭਾਜਪਾ ਦੀ ਪੰਜਵੀਂ ਸੂਚੀ ਦੇ ਵਿੱਚ ਯੂਪੀ ਦੀਆਂ ਤੇਰਾਂ ਲੋਕ ਸਭਾ ਸੀਟਾਂ ਦੇ ਨਾਲ-ਨਾਲ ਆਂਧਰਾ ਪ੍ਰਦੇਸ਼ ਦੀਆਂ ਛੇ ਸੀਟਾਂ, ਬਿਹਾਰ ਦੀਆਂ ਸਤਾਰਾਂ ਸੀਟਾਂ, ਗੋਆ ਦੀ ਇੱਕ ਸੀਟ, ਗੁਜਰਾਤ ਦੀਆਂ ਛੇ ਸੀਟਾਂ, ਹਰਿਆਣਾ ਦੀਆਂ ਚਾਰ ਸੀਟਾਂ, ਹਿਮਾਚਲ ਪ੍ਰਦੇਸ਼ ਦੀਆਂ ਦੋ ਸੀਟਾਂ, ਝਾਰਖੰਡ ਦੀਆਂ ਤਿੰਨ ਸੀਟਾਂ ਦੇ ਉਮੀਦਵਾਰ ਸ਼ਾਮਲ ਹਨ। ਕਰਨਾਟਕਾ ਤੇ ਕੇਰਲ ਦੇ ਵਿੱਚ ਚਾਰ ਚਾਰ, ਮਹਾਰਾਸ਼ਟਰ ਦੇ ਵਿੱਚ ਤਿੰਨ, ਮਿਜ਼ੋਰਮ ਦੇ ਵਿੱਚ ਇੱਕ, ਉੜੀਸਾ ਦੇ ਵਿੱਚ ਅਠਾਰਾਂ, ਰਾਜਸਥਾਨ ਦੇ ਵਿੱਚ ਸੱਤ, ਸਿੱਕਮ ਦੇ ਵਿੱਚ ਇੱਕ, ਤੇਲੰਗਾਨਾ ਦੇ ਵਿੱਚ ਦੋ ਅਤੇ ਪੱਛਮੀ ਬੰਗਾਲ ਦੇ ਵਿੱਚ ਉੱਨੀ ਸੀਟਾਂ ਤੇ ਚੋਣਾਂ ਦਾ ਐਲਾਨ ਕੀਤਾ ਹੈ। Bureau report, S M Z news.